ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਇੰਨਾ ਸਪੋਰਟ ਕਰ ਰਹੇ ਹੋਗੇ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਤਾਂ ਜੋ ਸਾਰੇ ਸੂਟ ਵੇਖ ਸਕਣ। ਤੇ ਇੱਕ ਜਿਹੜੇ ਅੱਜ ਵਾਲੇ ਸੂਟ ਆ, ਕਈ ਭੈਣਾਂ ਦੀ ਡਿਮਾਂਡ ਸੀਗੀ ਵੀ ਗਰਮੀ ਵਾਲੇ ਸੂਟ ਲੈ ਕੇ ਆਓ, ਤੇ ਅੱਜ ਵਾਲੇ ਜਿਹੜੇ ਸੂਟ ਆ ਆਪਾਂ ਉਹ ਗਰਮੀ ਵਾਲੇ ਲੈ ਕੇ ਆਏ ਹੈਗੇ। ਤੇ ਸਭ ਤੋਂ ਪਹਿਲਾਂ ਦਿਖਾਉਣੇ ਆ ਜੀ ਤੁਹਾਨੂੰ ਕਾਟਨ ਦੇ ਸੂਟ ਨੇ, ਆਓ ਦੇਖਦੇ ਹਾਂ। ਪਹਿਲਾ ਸੂਟ ਹੈ ਜੀ, ਬਹੁਤ ਸੋਹਣਾ ਦਾਖੀਆ ਜਿਹਾ ਕਲਰ ਹੈ ਇਹ, ਗਾਜਰੀ ਸ਼ੇਡ ਜੀ ਚ 3D suit ਹੈ ਜੀ ਇਹ। ਜਿਵੇਂ 3D collection ਦੀ ਕਹਿ ਦਿੰਦੇ, ਆਹ ਬੇਸ ਜਿਹਾ ਜਿਹੜਾ ਵਿੱਚ ਬਣਿਆ ਹੋਇਆ 3D ਉਹ ਵਾਲਾ। ਆਹ ਇਹਦਾ ਸਲਵਾਰ ਹੈਗੀ, ਵਿੱਚ ਨਾ ਇਹਦੇ ਪ੍ਰਿੰਟ ਬਣਿਆ ਹੋਇਆ ਸਲਵਾਰ ਦੇ ਵਿੱਚ ਵੀ। ਜਿਵੇਂ ਪਹਿਲਾਂ ਸਰਦੀਆਂ 'ਚ ਵੀ ਇਹ ਚੀਜ਼ ਆਈ ਸੀਗੀ ਤੇ ਹੁਣ ਇਹ ਨਵਾਂ ਆਇਆ ਗਰਮੀ ਵਾਲਾ ਸਟੱਫ। ਬਹੁਤ ਸੋਹਣੇ ਕਲਰ ਨੇ ਤੇ ਇਹਦਾ ਪ੍ਰਾਈਸ ਹੈਗਾ ਜੀ 750 ਰੁਪਿਆ। ਪ੍ਰਿੰਸ ਕਲੈਕਸ਼ਨ ਆ, ਏਕੇ ਟੈਕਸ ਦੇ ਸੂਟ ਹੈਗੇ, ਕੋਈ ਬੁਰ ਨਹੀਂ ਆਉਂਦਾ, ਬਹੁਤ ਸੋਹਣਾ ਕੱਪੜਾ ਹੈਗਾ, ਏਕੇ ਟੈਕਸ ਦੀ ਹੈ ਇਹ। ਤੇ ਇਹਦਾ ਪ੍ਰਾਈਸ 850, 750 ਰੁਪਿਆ ਜੀ। ਸਾਰੇ ਜਿਹੜੇ ਆਪਾਂ ਪ੍ਰਾਈਸ ਆ ਉਹ ਵੀਡੀਓ 'ਚ ਦੱਸਦੇ ਹੁੰਦੇ ਹੈਗੇ ਤੇ ਧਿਆਨ ਨਾਲ ਤੁਸੀਂ ਵੀਡੀਓ ਦੇਖਿਆ ਕਰੋ। ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋ, ਤਾਂ ਕਰਕੇ ਤੁਹਾਨੂੰ ਪ੍ਰਾਈਸ ਨਹੀਂ ਪਤਾ ਲੱਗਦੇ। ਤੇ ਅਗਲਾ ਕਲਰ ਹੈਗਾ ਜੀ ਇਹ, ਆਹ ਵਾਲਾ ਇਹਦਾ ਅਗਲਾ ਕਲਰ, ਇਹ ਲੈਮਨ ਜਿਹਾ ਕਲਰ ਹੈ ਜੀ। ਆਹ ਹੈਗੀ ਆ ਜੀ ਇਹਦੀ ਸਲਵਾਰ ਤੇ ਵਿੱਚ ਵੀ ਸਲਵਾਰ 'ਚ ਪ੍ਰਿੰਟ ਬਣਿਆ ਹੋਇਆ ਹੈਗਾ। 5 ਮੀਟਰ ਕੱਪੜਾ ਹੋਊਗਾ ਜੀ, 2.5 2.5 ਦੋਨੇ, 2.5 ਮੀਟਰ ਦੀ ਸਲਵਾਰ, 2.5 ਮੀਟਰ ਦਾ ਸ਼ਰਟ ਤੇ ਬਹੁਤ ਸੋਹਣੇ ਕਲਰ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ 750 ਰੁਪਿਆ ਜੀ, 750 ਰੁਪਿਆ ਪ੍ਰਾਈਸ ਆ। ਬਹੁਤ ਸੋਹਣੇ ਸੂਟ ਨੇ, ਬਹੁਤ ਸੌਫਟ ਸੌਫਟ ਆ। ਬਹੁਤ ਘੱਟ ਰੇਂਜ 'ਚ ਅਸੀਂ ਇਹ ਸੂਟ ਲੈ ਕੇ ਆਏ ਆ, ਕਿਉਂਕਿ ਸਭ ਤੋਂ ਪਹਿਲਾਂ ਗਰਮੀ ਵਾਲਾ ਸਟੱਫ ਜਿਹੜਾ ਆ ਗਿਆ ਗਾ, ਇਦੋਂ ਪਹਿਲਾਂ ਦਿਖਾ ਨਹੀਂ ਰਹੇ ਸੀ, ਹੁਣੀ ਲੈ ਕੇ ਆਏ ਆ। ਆ ਵੀ ਕਲਰ ਬਹੁਤ ਸੋਹਣਾ ਗਾ, ਖਾਕੀ ਜਿਹਾ ਰੰਗ ਆ ਇਹ ਪੰਜਾਬੀ ਚ ਤਾਂ ਕੀ ਕਲਰ ਆ ਇਹ ਇੰਗਲਿਸ਼ ਚ। ਇਹ ਹੈਗੀ ਆ ਜੀ ਇਹਦੀ ਸਲਵਾਰ, ਬਹੁਤ ਸੋਹਣੇ ਕਲਰ ਨੇ।
ਤੇ ਏਕੇ ਟੈਕਸ ਦੇ ਇਹ ਜਿਹੜਾ ਆਪਣਾ ਬ੍ਰਾਂਡ ਆ, ਏਕੇ ਟੈਕਸ ਦਾ ਹੈਗਾ। ਕੋਈ ਵੀ ਕੱਪੜਾ ਇਹ ਜਿਹੜਾ ਹੋਊਗਾ ਬਿਨਾਂ ਬ੍ਰਾਂਡ ਤੋਂ ਨਹੀਂ ਹੋਣਾ, ਸਾਰੇ ਬ੍ਰਾਂਡ ਹੀ ਹੋਣਗੇ। ਏਕੇ ਟੈਕਸ ਬ੍ਰਾਂਡ ਵੀ ਬਹੁਤ ਵਧੀਆ ਕੱਪੜਾ ਹੈਗਾ। ਵਿੱਚ ਭੈਣਾਂ ਕਹਿੰਦੇ ਵੀ ਰਾਮ ਟੈਕਸ ਜ਼ਿਆਦਾ ਵਧੀਆ, ਇਹ ਵੀ ਉਨਾ ਹੀ ਵਧੀਆ ਹੈਗਾ, ਜਿਵੇਂ ਰਾਮ ਟੈਕਸ ਦਾ ਉਦਾਂ ਹੀ ਇਹ ਹੈਗਾ। 750 ਰੁਪਏ ਪ੍ਰਾਈਸ ਹੈ ਇਹਦਾ, ਕੋਈ ਬੋਰ ਨਹੀਂ ਉਹਦਾ, ਕੁਝ ਖਰਾਬ ਨਹੀਂ ਹੁੰਦਾ ਇਹ। ਇਹ ਤਿੰਨੇ ਸੂਟਾਂ ਦਾ ਪ੍ਰਾਈਸ 750 ਰੁਪਿਆ ਸੀਗਾ ਜੀ। ਅੱਗੇ ਦੋ ਸੂਟ ਆ ਕਲਰ, ਦੋ ਕਲਰ ਆ ਨੇ। ਇਹ ਹੈਗਾ ਕੈਮਰਿਕ ਕਾਟਨ, ਇਹ ਕੈਮਰਿਕ ਕਾਟਨ ਆ, ਲਾਈਨਿੰਗ ਕਹਿ ਦਿੰਦੇ ਜਿਹਨੂੰ ਲਾਈਨਿੰਗ। ਤੇ ਇਹਦਾ ਇਹ BLM ਦੀ ਆ, ਕੈਮਰਿਕ ਕਾਟਨ BLM ਜਿਹੜੀ ਉਹਦੀ ਕੈਮਰਿਕ ਕਾਟਨ ਆ ਇਹ BLM ਆ ਤੇ ਦਿੱਤਾ ਹੋਇਆ ਇਹਦੇ ਉੱਤੇ ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਪ੍ਰਾਈਸ 600 ਰੁਪਏ ਹੈਗਾ, 600 ਰੁਪਏ ਪ੍ਰਾਈਸ ਹੈ ਇਹਦਾ। ਇਹ ਵੀ ਬਹੁਤ ਸੋਹਣਾ ਗਾ। ਤੇ ਇਹ ਥੋੜਾ ਜਿਹਾ ਨਾ ਮਸਟਰਡ ਜਿਹੇ ਚ ਆ, ਜਿਹੜਾ ਇਹ ਕਲਰ ਆ ਮਸਟਰਡ ਜਿਹੀ ਸ਼ੇਡ ਆ। ਇਹ ਵੀ ਕੈਮਰਿਕ ਕਾਟਨ BLM ਦੀ ਵਧੀਆ ਕੰਪਨੀ ਦੀ ਆ। ਆ ਵੀ ਇਹਦੇ ਚ ਕਲਰ ਆ, ਦੋਨੇ ਕਲਰ ਹੀ ਬਹੁਤ ਸੋਹਣੇ ਆ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਤੇ ਸ਼ਿਪਿੰਗ ਆਪਾਂ ਫ੍ਰੀ ਕਰਦੇ ਆ ਜੀ। ਮੈਂ ਦੋ ਵੀਡੀਓ 'ਚ ਪਹਿਲਾਂ ਬੋਲਣਾ ਭੁੱਲ ਗਈ ਸੀਗੀ, ਸ਼ਿਪਿੰਗ ਫ੍ਰੀ ਹੈ ਜੀ ਆਪਣੀ। ਜਿੰਨੇ ਵੀ ਆਪਾਂ ਸੂਟ ਭੇਜਾਂਗੇ ਸ਼ਿਪਿੰਗ ਸਭ ਦੀ ਫ੍ਰੀ ਕਰਾਂਗੇ ਜੀ। ਤੇ ਅਗਲਾ ਸੂਟ ਹੈਗਾ ਜੀ, ਇਹ ਅਲੱਗ ਤੋਂ ਆ ਜੀ ਥੋੜਾ ਜਿਹਾ। ਇਹ ਜਿਹੜਾ ਸਟੱਫ ਆ ਇਹ ਅਲੱਗ ਤੋਂ ਆਗਾ। ਇਹ ਪ੍ਰਿੰਸ ਆ, ਪ੍ਰਿੰਸ ਕਾਟਨ ਆ ਇਹ। ਤੇ ਇਹ ਥੋੜਾ ਜ਼ਿਆਦਾ ਵਧੀਆ ਉਹਦੇ ਨਾਲੋਂ। ਇਹ ਸੂਟ ਦਾ ਪ੍ਰਾਈਸ 850 ਰੁਪਏ ਹੈਗਾ। ਹੈ ਕਾਟਨ, ਇਹ ਆਲ ਓਵਰ ਸੂਟ ਹੈਗਾ ਕਾਟਨ ਦਾ। ਤੇ ਜਾਮਨੀ ਜਿਹਾ ਰੰਗ ਹੈ, ਇਹ ਜਾਮਨੀ ਜਿਹੀ ਸ਼ੇਡ 'ਚ ਬਹੁਤ ਸੋਹਣਾ ਗਾਜਰੀ ਜਾਮਨੀ ਜਿਹੀ ਸ਼ੇਡ ਆ। ਤੇ ਇਹ ਸੂਟ ਦਾ ਪ੍ਰਾਈਸ 850 ਰੁਪਏ ਹੈਗਾ। ਸਾਰੇ ਅਲੱਗ-ਅਲੱਗ ਪ੍ਰਾਈਸ ਦੇ ਨੇ। ਪ੍ਰਿੰਸ ਦੀ ਹੈਗੀ, ਏਕੇ ਟੈਕਸ ਹੈਗਾ ਤੇ 100% ਇਹ ਕਾਟਨ ਆ। ਸਾਰੇ ਸੂਟ 100% ਕਾਟਨ ਦੀ ਦਿਖਾਏ ਆ ਜੀ ਆਪਾਂ, ਸਾਰੇ ਸੂਟ ਹੀ ਕਾਟਨ ਦੇ 100% ਦੇ ਨੇ। ਤੇ ਇੱਕ ਆ ਜਿਹੜਾ ਹੋਰ ਨਵਾਂ ਆਇਆ, ਇਹ 'ਚ ਸਾਡੇ ਕੋਲ ਦੋ ਹੀ ਕਲਰ ਰਹਿ ਗਏ ਆ। ਕਈ ਕਲਰ ਲੈ ਕੇ ਆਂਦੇ ਸੀ, ਬਾਕੀ ਸੇਲ ਹੋ ਗਏ ਜੀ ਵੀਡੀਓ ਬਣਾਉਣ ਤੋਂ ਪਹਿਲਾਂ ਪਹਿਲਾਂ ਹੀ। ਇਹ ਵੀ ਏਕੇ ਟੈਕਸ ਦਾ ਗਾ। ਇਹ ਨਾ ਖਾਦੀ, ਜਿਵੇਂ ਖਾਦੀ ਦਾ ਹੁੰਦਾ, ਖਾਦੀ ਹੁੰਦਾ ਕੱਪੜਾ, ਖਾਦੀ ਕਾਟਨ ਆ, ਉਦਾਂ ਦੀ ਆ, ਖਾਦੀ ਕਾਟਨ ਹੀ ਆ ਇਹ। ਉਹਦੇ ਵਾਂਗੂ ਲਾਈਨਿੰਗ ਜੀ ਬਣੀ ਹੋਈ ਆ, ਬੈਕ ਸਾਈਡ ਜ਼ਿਆਦਾ ਹੀ ਪਤਾ ਲੱਗਦਾ ਹੈਗਾ, ਖਾਦੀ ਵਾਂਗੂ ਹੀ ਆ ਇਹ। ਬਹੁਤ ਸੋਹਣਾ ਇਹ ਵੀ ਨਿਊ ਸਟੱਫ ਆਇਆ ਹੈਗਾ ਕਾਟਨ ਤੇ ਡਿਜ਼ਾਈਨ ਆਇਆ ਹੈਗਾ ਵੀ। ਤੇ ਆ ਇਹਦੀ ਸਲਵਾਰ ਹੈਗੀ।
ਲਾਈਨਿੰਗ ਕਹਿੰਦੇ ਆ ਤਾਂ ਇਹਨੂੰ ਲਾਈਨਿੰਗ, ਇਹਨਾਂ ਦਾ ਨਾਮ ਲਾਈਨਿੰਗ ਆ, ਪਰ ਹੈ ਇਹ ਖਾਦੀ ਕਾਟਨ। ਬਹੁਤ ਸੋਹਣਾ ਇਹ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਲਓ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ 850 ਰੁਪਏ ਹੈਗਾ, ਸ਼ਿਪਿੰਗ ਫ੍ਰੀ ਕਰਾਂਗੇ। ਇੱਕ ਕਲਰ ਇਹਦੇ ਵਿੱਚ ਆ ਜੀ, ਆਹ ਕਲਰ ਦਾ ਜ਼ਿਆਦਾ ਨਹੀਂ ਆ ਰਿਹਾ,
ਸੋਹਣਾ ਲੱਗਦਾ।
ਪੀਚ ਜਿਹਾ ਕਲਰ ਆ ਇਹ। ਆਹ ਸ਼ਰਟ ਆ, ਆਹ ਹੈਗੀ ਆ ਜੀ ਬਾਟਮ। ਪੀਚ ਜਿਹਾ ਕਲਰ ਆ ਇਹ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਕਈ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਗਰਮੀ ਵਾਲਾ ਸਟੱਫ ਲੈ ਕੇ ਆਓ, ਇਸ ਕਰਕੇ ਆਪਾਂ ਗਰਮੀ ਵਾਲਾ ਸਟੱਫ ਆ ਜਿਹੜਾ ਲੈ ਕੇ ਆਏ ਆਂਗੇ। ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੇ ਜਿਹੜੇ ਸੂਟ ਉਹ ਪਸੰਦ ਆਏ ਹੋਣਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।